Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਗੱਲ ਕਿਸਾਨੀ ਦੀ, ਕਿਸਾਨਾਂ ਤੇ ਸਰਕਾਰ ਦਰਮਿਆਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਨੂੰ ਲੈ ਕੇ ਪਰਚਾ ਦਰਜ ਸੰਬੰਧੀ ਰੇੜਕਾ ਜਾਰੀ ਹੈ। ਦੱਸ ਦਈਏ ਤੁਹਾਨੂੰ ਕਿ ਪੋਸਟਮਾਰਟਮ ਸ਼ੁਭਕਰਨ ਸਿੰਘ ਦਾ ਅੱਜ ਵੀ ਨਹੀਂ ਹੋ ਸਕਿਆ। ਉਹਦੇ ਕਾਰਨ ਦੱਸਦੇ ਹਾਂ, ਕਿਉਂਕਿ ਹਰਿਆਣਾ ਸਰਕਾਰ ਨੇ ਆਬਜੈਕਸ਼ਨ ਲਾਇਆ ਕਿ ਇਹਦੀ ਹੱਤਿਆ ਜਾਂ ਮੌਤ ਕਹਿ ਲਓ, ਇਹ ਸਾਡੀ ਟੈਰੀਟਰੀ 'ਚ ਹੋਈ ਹੈ, ਜਿਵੇਂ ਮੈਂ ਪਹਿਲਾਂ ਕੱਲ੍ਹ ਦੱਸਿਆ ਸੀ। ਅੱਜ ਹਰਿਆਣਾ ਸਰਕਾਰ ਨੇ ਕੁਝ ਵੀਡੀਓ ਐਵੀਡੈਂਸ, ਵੀਡੀਓਗ੍ਰਾਫੀ ਜਿਹੜੀ ਹੋਈ ਆ, ਉਹਦਾ ਐਵੀਡੈਂਸ ਭੇਜਿਆ ਪੰਜਾਬ ਸਰਕਾਰ ਨੂੰ, ਨਾਲੇ ਭੇਜੀ ਨਿਸ਼ਾਨਦੇਹੀ ਕਰਾ ਕੇ ਪਟਵਾਰੀਆਂ ਤੋਂ ਕਿ ਆਹ ਜਿਹੜਾ ਰਕਬਾ ਇਹ ਸਾਡੇ ਏਰੀਏ 'ਚ ਪੈਂਦਾ। ਫਿਰ ਪੰਜਾਬ ਪੁਲਿਸ ਦੀ ਟੀਮ ਕੁਝ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਲੈ ਕੇ ਮੌਕੇ ਤੇ ਗਈ, ਨਿਸ਼ਾਨਦੇਹੀ ਦਾ ਜਾਇਜ਼ਾ ਲਿਆ, ਸਾਰੇ ਤੱਥ ਪਰਖੇ। ਉਦੋਂ ਬਾਅਦ ਉਹ ਇਸ ਨਿਸ਼ਕਰਸ਼ ਤੇ ਪਹੁੰਚੇ ਕਿ ਹਰਿਆਣਾ ਗੱਲ ਠੀਕ ਕਹਿ ਰਿਹਾ। ਫਿਰ ਸਾਰਾ ਦਿਨ ਮੁਜ਼ਾਕਰਾਤ ਚੱਲਦੇ ਰਹੇ। ਕਿਸਾਨ ਲੀਡਰਸ਼ਿਪ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਤੇ ਫੁੱਲ ਸਾਹਿਬ ਅੜੇ ਰਹੇ ਕਿ ਪਰਚਾ ਦਰਜ ਕਰੋ ਜੀ, ਪਰਚਾ ਦਰਜ ਕਰੋ। ਪਰ ਸਾਰਾ ਪ੍ਰਸ਼ਾਸਨ ਤੇ ਫੇਰ ਉਹਨਾਂ ਨੇ ਲਈ ਲੀਗਲ ਓਪੀਨੀਅਨ, ਕਾਨੂੰਨੀ ਰਾਏ, ਸਭ ਨੇ ਇਹੀ ਰਾਏ ਦਿੱਤੀ ਕਿ ਜੀ ਪਰਚਾ ਦਰਜ ਕਰਨਾ ਬਣਦਾ ਨਹੀਂ ਕਾਨੂੰਨੀ ਤੌਰ ਤੇ। ਪਰ ਦਬਾਅ ਬਹੁਤ ਹੈ। ਕਿਸਾਨ ਕਹਿੰਦੇ ਆ ਇੱਕ ਤਾਂ ਤੁਸੀਂ ਮੁਆਵਜ਼ਾ ਦਿਓ। ਮੁਆਵਜ਼ਾ ਤਾਂ ਖੈਰ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਅੱਜ ਐਲਾਨ ਕਰਤਾ ਇੱਕ ਕਰੋੜ ਰੁਪਈਏ ਦਾ। ਮੈਂ ਜਿਵੇਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੱਸਿਆ ਸੀ ਕਿ ਮੁੱਖ ਮੰਤਰੀ ਇੱਕ ਕਰੋੜ ਰੁਪਈਆ ਦੇਣਾ ਮੰਨ ਗਿਆ ਤੇ ਉਹਨਾਂ ਦੇ ਘਰੇ ਜਾ ਕੇ ਸ਼ੁਭਕਰਨ ਦੇ ਜੌਬ ਲੈਟਰ ਵੀ ਦੇ ਕੇ ਆਊ ਤੇ ਚੈੱਕ ਵੀ ਦੇ ਕੇ ਆਊਗਾ। ਤੇ ਅੱਜ ਭਗਵੰਤ ਮਾਨ ਨੇ ਇਹ ਐਲਾਨ ਕਰਤਾ। ਹੁਣ ਅੱਗੇ ਇਹ ਹੋਇਆ ਜੀ, ਕਿਸਾਨ ਕਹਿੰਦੇ ਆ ਜੀ ਤੁਸੀਂ ਇਹ ਤਾਂ ਕਰੋ ਹੀ ਕਰੋ, ਪਰ ਪਰਚਾ ਜ਼ਰੂਰ ਦਰਜ ਕਰੋ। ਹੁਣ ਪ੍ਰਸ਼ਾਸਨ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਬਈ ਭਾਈ ਇਹ ਬਣਦਾ ਨਹੀਂ। ਫਿਰ ਗੱਲ ਤੁਰੀ ਵੀ ਜ਼ੀਰੋ ਐਫ ਆਈ ਆਰ ਕਰ ਦਿਓ। ਜ਼ੀਰੋ ਐਫ ਆਈ ਆਰ ਇਹ ਹੁੰਦੀ ਆ, ਫੋਰ ਐਗਜ਼ਾਮਪਲ ਕਿਸੇ ਦੂਜੇ ਸੂਬੇ 'ਚ ਕੋਈ ਕ੍ਰਿਮੀਨਲ ਐਕਟੀਵਿਟੀ ਹੋ ਗਈ ਤੇ ਬੰਦਾ ਫੋਰ ਐਗਜ਼ਾਮਪਲ ਵੀ ਰੇਲ ਗੱਡੀ ਚੜ੍ਹਿਆ ਆਉਂਦਾ ਜਾਂ ਜਹਾਜ਼ ਚੜ੍ਹ ਗਿਆ, ਪਿੱਛੋਂ ਉਹਦੇ ਕੋਈ ਸਮਾਨ ਚੋਰੀ ਕਰਕੇ ਲੈ ਗਿਆ ਜਾਂ ਉਹਦੇ ਨਾਲ ਕੋਈ ਗੜਬੜ ਹੋ ਗਈ ਜਾਂ ਰੇਲ ਗੱਡੀ 'ਚ ਗੜਬੜ ਹੋ ਗਈ, ਰੇਲ ਗੱਡੀ ਤੇਜ਼ ਆ, ਉਹ ਬੰਦੇ ਕ੍ਰਾਈਮ ਕਰਕੇ ਉਤਰ ਗਏ ਤੇ ਉਹ ਉੱਥੇ ਉਤਰ ਨਹੀਂ ਸਕਿਆ, ਉਹ ਆਪਣੀ ਸੂਬੇ 'ਚ ਆ ਗਿਆ। ਉੱਥੇ ਆ ਕੇ ਫਿਰ ਆਪਣੀ ਪੁਲਿਸ ਨੂੰ ਰਿਪੋਰਟ ਕਰਦਾ ਤੇ ਫਿਰ ਉੱਥੋਂ ਦੀ ਪੁਲਿਸ ਜੇ ਸਹਿਮਤ ਹੋ ਜੇ ਉਹ ਜ਼ੀਰੋ ਐਫ ਆਈ ਆਰ ਦਰਜ ਕਰਦੀ ਆ।
ਤੇ ਉਸ ਐਫ ਆਈ ਆਰ ਨੂੰ ਦਰਜ ਕਰਕੇ ਉਸ ਸੂਬੇ ਨੂੰ ਭੇਜ ਦਿੰਦੀ ਹੈ ਦੂਰ ਵਾਲੇ ਨੂੰ, ਜਿੱਥੇ ਉਹ ਕ੍ਰਾਈਮ ਉਸ ਬੰਦੇ ਦੇ ਮੁਤਾਬਕ, ਦੱਸਣ ਮੁਤਾਬਕ ਹੋਇਆ ਹੁੰਦਾ। That is called zero F I R. ਸੋ ਕਿਸਾਨ ਭਰਾਵਾਂ ਨੇ ਇਹ ਵੀ ਕਿਹਾ ਜੀ ਤੁਸੀਂ ਜ਼ੀਰੋ ਐਫ ਆਈ ਆਰ ਦਰਜ ਕਰ ਲਓ। ਫਿਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਜ਼ੀਰੋ ਐਫ ਆਈ ਆਰ ਤਾਂ ਦਰਜ ਕਰੀਏ ਜੇ ਸਾਨੂੰ ਪਤਾ ਨਾ ਹੋਵੇ, ਪਹਿਲਾਂ ਹੀ ਹਰਿਆਣਾ ਸਰਕਾਰ ਨੇ, ਪੁਲਿਸ ਨੇ ਇਹਨਾਂ ਨੂੰ ਲਿਖ ਕੇ ਸੂਚਿਤ ਕਰਤਾ ਔਰ ਉਹਨਾਂ ਨੇ ਡੀ ਡੀ ਆਰ ਵੀ ਕੱਟਤੀ, ਕਾਗਜ਼ੀ ਕਾਰਵਾਈ ਵੀ ਪਾਤੀ ਵੀ ਇਹ ਸਾਡੀ ਟੈਰੀਟਰੀ 'ਚ ਹੋਇਆ। ਕਹਿੰਦੇ ਹੁਣ ਤਾਂ ਉਹਨਾਂ ਨੂੰ ਪਤਾ ਵੀ ਇਹ ਇਨਸੀਡੈਂਟ ਸਾਡੇ ਏਰੀਏ 'ਚ ਹੋਇਆ ਤੇ ਹੁਣ ਅਸੀਂ ਇੱਥੇ ਐਫ ਆਈ ਆਰ ਜ਼ੀਰੋ ਕਰ ਨਹੀਂ ਸਕਦੇ। ਫਿਰ ਗੱਲ ਤੁਰੀ ਜੀ ਪੋਸਟਮਾਰਟਮ ਦੀ। ਜਿਵੇਂ ਮੈਂ ਕੱਲ੍ਹ ਦੱਸਿਆ ਸੀ ਵੀ ਉੱਥੋਂ ਵਾਲੀ ਪੁਲਿਸ ਰਜਿੰਦਰਾ ਹਸਪਤਾਲ 'ਚ ਕਿਵੇਂ ਪੋਸਟਮਾਰਟਮ ਨੂੰ ਕਹਿ ਸਕਦੀ ਆ। ਅੱਜ ਸਥਿਤੀ ਸਪਸ਼ਟ ਹੋਈ, ਮੈਨੂੰ ਇਹ ਕਨਫਰਮ ਹੋ ਗਿਆ ਕਿ ਪੋਸਟਮਾਰਟਮ ਕਿਤੇ ਵੀ ਹੋ ਸਕਦਾ। ਹਰਿਆਣੇ ਦੀ ਪੁਲਿਸ ਜੇ ਰਿਕੁਜੀਸ਼ਨ ਲੈਟਰ ਰਜਿੰਦਰਾ ਹਸਪਤਾਲ ਦੇ ਅਥਾਰਟੀਜ਼ ਨੂੰ ਭੇਜ ਦੇ ਤਾਂ ਉਹ ਪੋਸਟਮਾਰਟਮ ਕਰਕੇ ਜਿਹੜੀ ਰਿਪੋਰਟ ਆ ਹਰਿਆਣਾ ਸਰਕਾਰ ਨੂੰ ਭੇਜ ਸਕਦੇ ਆ। ਕੋਈ ਇਹਦੇ ਉੱਤੇ ਬੈਰੀਅਰ ਨਹੀਂ, ਬੈਨ ਨਹੀਂ, ਪਾਬੰਦੀ ਨਹੀਂ। ਖੈਰ, ਇਸ ਕਿਸਮ ਦੀ ਚਿੱਠੀ ਹਜੇ ਹਰਿਆਣੇ ਤੋਂ ਆਈ ਨਹੀਂ। ਤੇ ਦੂਜੇ ਪਾਸੇ ਜਿਹੜੇ ਕਾਨੂੰਨੀ ਮਾਹਰ ਆ, ਜਦੋਂ ਭਗਵੰਤ ਮਾਨ ਮੁੱਖ ਮੰਤਰੀ ਨੇ ਕਿਹਾ ਚਲੋ ਲੀਗਲ ਐਡਵਾਈਸ ਲੈ ਲੈਂਦੇ ਆ, ਐਡਵੋਕੇਟ ਜਨਰਲ ਦੇ ਦਫ਼ਤਰ ਨਾਲ ਸੰਪਰਕ ਕੀਤਾ ਗਿਆ, ਸਾਰਾ ਉਹਨਾਂ ਨੂੰ ਮਾਮਲਾ ਦੱਸਿਆ ਗਿਆ, ਪੁਲਿਸ ਅਧਿਕਾਰੀਆਂ ਨੇ ਜਾ ਕੇ ਦੱਸਿਆ, ਹਰਿਆਣੇ ਦਾ ਜਿਹੜਾ ਐਵੀਡੈਂਸ ਆਇਆ ਉਹ ਦੱਸਿਆ, ਤਾਂ ਉਹਨਾਂ ਨੇ ਵੀ ਫਿਰ ਇਸੇ ਗੱਲ ਤੇ ਮੋਹਰ ਲਾਈ ਵੀ ਪਰਚਾ ਤਾਂ ਜੀ ਬਣਦਾ ਨਹੀਂ ਕਾਨੂੰਨੀ ਤੌਰ ਤੇ, ਪਰ ਪ੍ਰੈਸ਼ਰ ਬਹੁਤ ਆ, ਸਥਿਤੀ ਖਰਾਬ ਹੁੰਦੀ ਜਾਂਦੀ ਆ ਤੇ ਕਿਸਾਨਾਂ ਨੂੰ ਵੀ ਵਿਚਾਰਿਆਂ ਨੂੰ ਜਿਹੜਾ ਹੈ ਵੀ ਉਹਨਾਂ ਦੀ ਗੱਲ ਵੀ ਮੰਨਣੀ ਹੈ ਕੋਈ ਨਾ ਕੋਈ, ਮੋਦੀ ਦਾ ਮੰਨਦਾ ਨਹੀਂ, ਉਹ ਵੱਖਰੀ ਲੜਾਈ, ਵੱਡੀ ਲੜਾਈ ਆ। ਆ ਇੱਕ ਛੋਟੀ ਲੜਾਈ ਇੱਧਰ ਸ਼ੁਰੂ ਹੋ ਗਈ, ਭਗਵੰਤ ਮਾਨ ਕੰਨੀ ਮੂੰਹ ਹੋ ਗਿਆ। ਉਹ ਜਦੋਂ ਇਹਨੂੰ ਨਿਬੇੜ ਲਿਆ ਪਹਿਲਾਂ ਤਾਂ ਉਹਨਾਂ ਨੇ ਕਿਹਾ ਜੀ ਜੇ ਪਰਚਾ ਤੁਸੀਂ ਦਰਜ ਕਰਨਾ ਚਾਹੁੰਦੇ ਹੋ ਤਾਂ ਕਰ ਲਓ, ਪਰ ਉਹਦਾ ਹਸ਼ਰ ਕੀ ਹੋਊਗਾ? ਹਰਿਆਣਾ ਉਸ ਪਰਚੇ ਦੇ ਵਿਰੁੱਧ ਹਾਈ ਕੋਰਟ ਦੇ ਵਿੱਚ ਕੁਐਸ਼ਿੰਗ ਪਾਊਗਾ, ਲਾਜ਼ਮੀ ਪਾਊਗਾ। ਉਹ ਕਹਿੰਦਾ ਵੀ ਮੇਰੇ ਕੋਲ ਐਵੀਡੈਂਸ ਆ, ਇਹ ਇਨਸੀਡੈਂਟ ਮੇਰੇ ਇਲਾਕੇ 'ਚ ਹੋਇਆ, ਭਾਵੇਂ ਉਹ ਬੰਦੇ ਜ਼ਖਮੀ ਨੂੰ ਲੈ ਕੇ ਕਿਸਾਨ ਪੰਜਾਬ ਚਲੇ ਗਏ, ਰਜਿੰਦਰਾ ਹਸਪਤਾਲ ਦਾਖਲ ਕਰਾਤਾ, ਉਹ ਵੀ ਗੱਲ ਸੱਚੀ ਆ। ਤੇ ਫਿਰ ਹਾਈ ਕੋਰਟ ਉਹਤੇ ਫੈਸਲਾ ਦੇਊ। ਤੇ ਜੇ ਹਾਈ ਕੋਰਟ ਨੇ ਪਰਚਾ ਰੱਦ ਕਰਤਾ ਤੇ ਫਿਰ ਐਮਬੈਰਸਮੈਂਟ ਕਿਹਦੀ ਹੋਊ? ਬੇਇੱਜ਼ਤੀ ਹੋਊ ਪੰਜਾਬ ਦੀ, ਮੁੱਖ ਮੰਤਰੀ ਦੀ ਵੀ ਹੋਊਗੀ ਤੇ ਕਿਸਾਨਾਂ ਦੀ ਵੀ ਹੋਊਗੀ। ਫਿਰ ਤਾਂ ਬੋਲਾ ਅਦਾਲਤ ਨੇ ਹਰਿਆਣੇ ਦੇ ਹੱਕ 'ਚ ਫੈਸਲਾ ਦੇ ਦਿੱਤਾ। ਪਹਿਲਾਂ ਹਰਿਆਣਾ ਪਾਣੀ ਦੇ ਮਾਮਲਿਆਂ ਤੇ ਆਪਦੇ ਹੱਕ 'ਚ ਫੈਸਲਾ ਕਰਾਈ ਫਿਰਦਾ ਸੁਪਰੀਮ ਕੋਰਟ ਤੋਂ। ਪੰਜਾਬ ਦੇ ਉਦੋਂ ਦੇ ਲੀਡਰਾਂ ਨੇ ਇਹੋ ਜਿਹਾ ਕੰਮ ਕੀਤਾ ਦਰਬਾਰਾ ਸਿੰਘ ਵੇਲੇ, ਉਹ ਕੇਸ ਹੀ ਵਾਪਸ ਲਏ। ਬਹੁਤ ਲੰਮੀ ਜਿਹੜੀ ਕਹਾਣੀ ਆ, ਮੈਂ ਪਹਿਲਾਂ ਇਹ ਤੇ ਵੀਡੀਓ ਬਣਾ ਚੁੱਕਿਆ, ਸਰਚ ਕਰ ਲਿਓ ਮੇਰਾ ਚੈਨਲ, ਤੁਹਾਨੂੰ ਸਾਰਾ ਕੁਝ ਮਿਲ ਜੂਗਾ, ਪਤਾ ਲੱਗ ਜੂਗਾ ਕਿ ਪਾਣੀਆਂ ਦੀ ਵੰਡ ਕਹਾਣੀ ਕਿਵੇਂ ਹੋਈ ਤੇ ਉਹਦਾ ਕਸੂਰ ਕਿਵੇਂ ਨਿਕਲਿਆ। ਖੈਰ ਉਹ ਇੱਕ ਵੱਖਰਾ ਇਸ਼ੂ ਆ। ਅੱਜ ਅਸੀਂ ਕਿਸਾਨਾਂ ਦੇ ਇਸ ਸ਼ੁਭਕਰਨ ਦੇ ਇਸ਼ੂ ਤੇ ਆ। ਕਹਿਣ ਦਾ ਮਤਲਬ ਤਾਂ ਇਹ ਹੈ ਵੀ ਉੱਥੇ ਵੀ ਸਾਡੀ ਖੁੰਬ ਠੱਪੀ ਗਈ ਤੇ ਆ ਹੁਣ ਜੇ ਦੂਜਾ ਪਰਚਾ ਦਰਜ ਤੁਸੀਂ ਪ੍ਰੈਸ਼ਰ ਪਾ ਕੇ ਕਰਾ ਲਿਆ, ਭਗਵੰਤ ਮਾਨ ਕਰ ਵੀ ਦੇਊਗਾ ਉਹ, ਕਿਉਂਕਿ ਵੋਟਾਂ ਆ ਰਹੀਆਂ, ਉਹਨੇ ਤਾਂ ਕਿਸਾਨ ਖੁਸ਼ ਕਰਨੇ ਆ। ਪਰ ਟੈਕਨੀਕਲੀ, ਲੌਜੀਕਲੀ, ਦਲੀਲ ਪੂਰਵਕ ਜੇ ਗੱਲ ਕਰੀਏ, ਚਾਰ ਛੇ ਸਾਲ, ਚਾਰ ਛੇ ਮਹੀਨਿਆਂ ਦੀਆਂ ਸਾਲ ਨੂੰ ਕਹਿ ਲਓ, ਹਾਈ ਕੋਰਟ ਨੇ ਫੈਸਲਾ ਦੇਣਾ ਹੀ ਦੇਣਾ ਹੁੰਦਾ ਫਿਰ। ਤੇ ਬਾਈਓ ਜੇ ਉਹ ਰੱਦ ਹੋ ਗਿਆ ਹਾਈ ਕੋਰਟ ਤੋਂ ਤੇ ਫਿਰ ਨਮੋਸ਼ੀ ਨਹੀਂ ਹੋਊਗੀ? ਫਿਰ ਹਾਈ ਕੋਰਟ ਕਹੂ ਤੁਸੀਂ ਗਲਤ ਕੰਮ ਕੀਤਾ ਕਿਉਂ? ਖੁੰਬ ਜੀ ਠੱਪੀ ਜਾਊਗੀ। ਮਰਜ਼ੀ ਹੈ, ਕਰਾਓ ਜੋ ਕਰਾਉਣਾ ਹੈ, ਅਸੀਂ ਤਾਂ ਤੁਹਾਨੂੰ ਸਿਰਫ ਰਾਏ ਦੇ ਸਕਦੇ ਹਾਂ। ਅਸੀਂ ਮੀਡੀਆ ਪਰਸਨਸ ਆਪਣੀ ਜਿੰਨੀ ਕੁ ਸਾਡੀ ਥੋੜ੍ਹੀ ਬਹੁਤੀ ਅਕਲ ਹੈਗੀ ਆ ਉਹਦੇ ਅਨੁਸਾਰ ਤੁਹਾਨੂੰ ਦੱਸ ਸਕਦੇ ਹਾਂ ਗੱਲਬਾਤ, ਤੇ ਬਾਕੀ ਕਿਸਾਨ ਵੀਰਾਂ ਨੇ ਫੈਸਲਾ ਕਰਨਾ ਜਿਵੇਂ ਉਹਨਾਂ ਨੂੰ ਚੰਗਾ ਲੱਗਦਾ, ਉਹਨਾਂ ਦੀ ਈਗੋ ਸੈਟੀਸਫਾਈ ਹੁੰਦੀ ਆ, ਉਹਨਾਂ ਨੂੰ ਲੱਗਦਾ ਵੀ ਸਾਡੀ ਜਿੱਤ ਹੋ ਗਈ, ਤਾਂ ਉਸ ਤਰ੍ਹਾਂ ਕਰ ਲੈਣ, ਕਰਵਾ ਲੈਣ ਸਰਕਾਰ ਤੋਂ। ਔਰ ਚੋਣਾਂ ਅੱਗੇ ਆ ਰਹੀਆਂ, ਸਰਕਾਰ ਕਰ ਵੀ ਦੇਊਗੀ। ਹੁਣ ਅੱਗੇ ਚੱਲਦੇ ਹਾਂ ਜੀ, ਆਪਾਂ ਸਿਨੈਰੀਓਜ਼ ਡਿਸਕਸ ਕਰ ਲੈਂਦੇ ਹਾਂ। ਸਿਨੈਰੀਓਜ਼ ਸਿਨੈਰੀਓ ਇਹ ਆ ਕਿ ਅੱਜ ਐਲਾਨ ਕੀਤਾ ਹੋਇਆ ਸੀ ਡੱਲੇਵਾਲ ਗਰੁੱਪ ਨੇ ਬਈ ਅਸੀਂ ਅਗਲੇ ਪ੍ਰੋਗਰਾਮ ਦੀ ਦਾ ਐਲਾਨ ਕਰਾਂਗੇ, ਅਨਾਉਂਸਮੈਂਟ ਕਰਾਂਗੇ। ਉਹ ਕੀਤਾ ਨਹੀਂ। ਕਿਹਾ ਇਹ ਗਿਆ ਬਈ ਉਹ ਦਰਸ਼ਨ ਸਿੰਘ ਇੱਕ ਕਿਸਾਨ ਦਾ ਦੀ ਹੱਤਿਆ ਮਰ ਗਿਆ ਸੀ, ਮਤਲਬ ਡੈਥ ਹੋ ਗਈ ਸੀ, ਤੇ ਉਹ ਬਠਿੰਡੇ ਕੰਨੀ ਦਾ ਸੀ, ਉਧਰ ਭੋਗ 'ਚ ਗਏ ਹੋਏ ਸੀ ਜਾਂ ਕ੍ਰਿਮੇਸ਼ਨ ਤੇ ਗਏ ਹੋਏ ਸੀ। ਸੋ ਉਹਨਾਂ ਨੇ ਅੱਜ ਜਿਹੜਾ ਅੱਗੇ ਦਿਸ਼ਾ ਨਿਰਦੇਸ਼ ਦੇਣ ਦਾ ਫੈਸਲਾ ਕੀਤਾ ਸੀ ਉਹ ਟਾਲਤਾ। ਮੈਂ ਕੁਝ ਸੰਪਰਕ ਕੀਤਾ ਪੱਤਰਕਾਰਾਂ ਨਾਲ ਉੱਥੇ ਸ਼ੰਭੂ ਬਾਰਡਰ ਤੇ, ਖਨੌਰੀ ਦਾ ਮੇਰਾ ਸੰਪਰਕ ਕੋਈ ਹੋ ਨਹੀਂ ਸਕਿਆ, ਤਾਂ ਮੈਨੂੰ ਪਤਾ ਲੱਗਾ ਕਹਿੰਦੇ ਹੁਣ ਕੱਲ੍ਹ ਨੂੰ ਕਰਾਂਗੇ। ਹੁਣ ਜੇ ਕੱਲ੍ਹ ਨੂੰ ਕਰੋਗੇ, ਵਿਕਲਪ ਕੀ ਨੇ? ਇੱਕ ਤਾਂ ਐਫ ਆਈ ਆਰ ਮੁੱਦਾ ਹੋ ਗਿਆ, ਦੂਜਾ ਜਿਹੜਾ ਵੱਡਾ ਮੁੱਦਾ ਲੈ ਕੇ ਤੁਰੇ ਸੀ ਕਿਸਾਨ ਉਹ ਤਾਂ ਹੈਗਾ ਐਮ ਐਸ ਪੀ ਦਾ, ਵੀ ਉਹ ਹੈਗਾ ਕਰਜ਼ਾ ਮਾਫੀ ਦਾ, ਉਹ ਤੁਹਾਨੂੰ ਪਤਾ ਹੀ ਹੈ ਸਾਰੇ ਜਿਹੜੀਆਂ ਮੰਗਾਂ ਨੇ।
ਉਹਦੇ ਵਾਸਤੇ ਸਾਨੂੰ ਅਧਿਕਾਰੀਆਂ ਨੇ, ਪੁਲਿਸ ਪ੍ਰਸ਼ਾਸਨ ਨੇ, ਸਿਵਲ ਐਡਮਿਨਿਸਟ੍ਰੇਸ਼ਨ ਨੇ, ਪੰਜਾਬ ਸਰਕਾਰ ਦੇ ਉੱਚਤਮ ਅਧਿਕਾਰੀਆਂ ਨੇ ਇਹ ਸੰਕੇਤ ਦਿੱਤਾ ਕਿ ਜੀ ਇੰਨਾ ਜ਼ਬਰਦਸਤ ਪ੍ਰਬੰਧ ਕਰੀ ਬੈਠਾ ਹਰਿਆਣਾ ਖੱਟਰ ਮੁੱਖ ਮੰਤਰੀ ਕਿ ਇੱਕ ਤਾਂ ਸਾਨੂੰ ਦਿਖ ਹੀ ਰਿਹਾ ਵੀ ਕਿੱਲਾਂ ਲਾਈਆਂ, ਕੰਕਰੀਟ ਬੰਨ ਲਾਤਾ, ਕਹਿੰਦਾ ਉਹਦੇ ਪਿੱਛੇ ਜੋ ਕੁਛ ਹੈ ਜਿਹੜਾ ਸਾਨੂੰ ਦਿਖਦਾ ਨਹੀਂ ਉਹ ਵੀ ਬਹੁਤ ਤਗੜਾ। ਤੇ ਜੇ ਕਿਸਾਨਾਂ ਨੇ ਕੋਸ਼ਿਸ਼ ਕੀਤੀ ਤੋੜਨ ਦੀ ਬੈਰੀਅਰ ਬੰਨ, ਨੁਕਸਾਨ ਹੋ ਜਾਣਾ, ਨੁਕਸਾਨ ਵੀਰੋ ਬਹੁਤ ਹੋ ਜਾਣਾ, ਇਹ ਅਧਿਕਾਰੀਆਂ ਨੇ ਸਾਨੂੰ ਕਿਹਾ। ਤੇ ਇਸ ਬਾਰੇ ਗੱਲ ਦਾ ਇਲਮ ਹੈ ਡੱਲਾ ਸਾਹਿਬ ਨੂੰ, ਪੰਧੇਰ ਨੂੰ ਵੀ ਤੇ ਫੂਲ ਨੂੰ ਵੀ। ਜਿਹੜੀ ਦੂਜੀ ਐਸ ਕੇ ਐਮ ਹੈ ਪੋਲੀਟੀਕਲ ਆਲ ਇੰਡੀਆ, ਉਹਨਾਂ ਨੇ ਤਾਂ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਉਹ ਤੁਹਾਨੂੰ ਪਤਾ ਹੀ ਹੈ, ਟੁੱਟਵਾਂ ਜਿਹਾ ਦੇਤਾ ਵੀ ਆ ਕਾਲੇ ਅਸੀਂ ਪਾਵਾਂਗੇ ਕੱਪੜੇ। ਅੱਜ ਪਾਏ ਉੱਥੇ ਸ਼ੰਭੂ ਲੋਕਾਂ ਨੇ ਕਾਲੀਆਂ ਪੱਗਾਂ ਵੀ ਬੰਨੀਆਂ, ਕਾਲੇ ਝੰਡੇ ਵੀ ਲਹਿਰਾ। ਉਹ ਤਾਂ ਹੋ ਗਿਆ ਜੀ ਇੱਕ ਜਿਹਨੂੰ ਕਹਿੰਦਾ ਜੀ ਮਾਮੂਲੀ ਜਿਹਾ ਦਿਲ ਦਾ ਰੋਸ ਪ੍ਰਗਟ ਕਰਨਾ। ਫਿਰ ਕਹਿੰਦੇ ਅਸੀਂ ਪੁਤਲੇ ਫੂਕਾਂਗੇ, ਫਿਰ ਅਸੀਂ ਟਰੈਕਟਰ ਮਾਰਚ ਕਰਾਂਗੇ, ਵੱਖ-ਵੱਖ ਦਿਨਾਂ ਤੇ, ਲਗਾਤਾਰ ਨਹੀਂ। ਤੇ ਜਿਹੜਾ ਜ਼ਿਆਦਾ ਪ੍ਰਭਾਵਸ਼ਾਲੀ ਪ੍ਰੋਗਰਾਮ ਹੈ ਉਹ ਤਾਂ S K M non political ਦਾ, ਜਿਹਨੂੰ ਕਹਿੰਦੇ ਕਿਸਾਨ ਮਜ਼ਦੂਰ ਮੋਰਚਾ ਜਿਹਨਾਂ ਨੇ ਲਾਇਆ, ਉਹਨਾਂ ਦਾ ਜ਼ਿਆਦਾ ਤਿੱਖਾ ਪ੍ਰੋਗਰਾਮ ਹੈ, ਪ੍ਰਭਾਵਸ਼ਾਲੀ ਆ, ਜਿਹਦੇ ਨਾਲ ਹਰਿਆਣੇ ਨੂੰ ਤਕਲੀਫ ਹੋਈ ਆ, ਮੋਦੀ ਨੂੰ ਵੀ ਹੋਈ ਆ। ਭਾਵੇਂ ਰਾਹ ਰੋਕਣੇ ਗੈਰ ਕਾਨੂੰਨੀ ਆ, ਨਹੀਂ ਰੋਕ ਸਕਦਾ ਹਰਿਆਣਾ। ਜਿਹੜਾ ਐਜੀਟੇਸ਼ਨ ਕਰਨਾ, ਮੰਗਾਂ ਮਨਾਉਣ ਵਾਸਤੇ ਪ੍ਰੋਟੈਸਟ ਕਰਨਾ, ਸਾਨੂੰ ਲੋਕ ਰਾਜ ਨੇ ਹੱਕ ਦਿੱਤਾ ਹੋਇਆ। ਤੇ ਇਹ ਕਿੱਡੀ ਫਿਰ ਧੱਕੇਸ਼ਾਹੀ ਹੋ ਗਈ। ਧੱਕੇਸ਼ਾਹੀ ਤਾਂ ਮੈਂ ਕਹਾਂ ਵੀ ਇਹ ਤਾਂ ਬਦਮਾਸ਼ੀ ਆ ਪੂਰੀ, ਵੀ ਗਾਂਹ ਹੀ ਨਹੀਂ ਜਾਣ ਦਿਓ। ਖੈਰ, ਉਹਦੇ ਤੇ ਮੇਰੇ ਵਿਚਾਰ ਬੜੇ ਸਪਸ਼ਟ ਆ ਕਿ ਸੰਵਿਧਾਨ ਦੀ ਧਾਰਾ ਉੱਨੀ ਇਹ ਆਗਿਆ ਨਹੀਂ ਦਿੰਦੀ ਕਿ ਕੋਈ ਵੀ ਸਰਕਾਰ ਜਾਂ ਹਕੂਮਤ ਲੋਕਾਂ ਦਾ ਸੜਕ ਤੇ ਜਾਂਦਿਆਂ ਦਾ ਰਾਹ ਰੋਕ ਦੇ। It's not allowed. ਇਹ ਬਹੁਤ ਜ਼ਿਆਦਤੀ ਆ। ਤੇ ਅੱਗੇ ਤੁਹਾਨੂੰ ਦੱਸਦਾ, ਅੱਜ ਕਿਤੇ ਜ਼ਿਕਰ ਹੋ ਰਿਹਾ ਸੀ ਕਿ ਬਾਕੀ ਸੂਬਿਆਂ ਦੇ ਕਿਸਾਨ ਅੱਗੇ ਆ ਕੇ ਲਾਮਬੰਦ ਕਿਉਂ ਨਹੀਂ ਹੁੰਦੇ, ਪੰਜਾਬ ਤੇ ਹਰਿਆਣੇ ਦਾ ਕਿਸਾਨ ਹੀ ਕਿਉਂ ਮੂਹਰੇ ਹੋ ਜਾਂਦਾ? ਉਹ ਇਸ ਕਰਕੇ ਕਿਉਂਕਿ ਇੱਥੇ ਖੇਤੀ ਪੱਤੀ ਜ਼ਿਆਦੇ ਆ, ਇੱਥੇ ਜ਼ਿਆਦਾ ਪਾਪੂਲੇਸ਼ਨ ਖੇਤੀ ਪੱਤੀ ਨਾਲ ਜੁੜੀ ਆ, ਤੇ ਜਿਹੜਾ ਇੱਥੋਂ ਦਾ ਕਿਸਾਨ ਹੈ ਉਹਦਾ ਮੈਂਟਲ ਲੈਵਲ ਵੀ ਜ਼ਿਆਦੇ ਆ, ਉਹਦੀ ਆਰਥਿਕਤਾ ਵੀ ਵਧੀਆ, ਉਹ ਜ਼ਿਆਦਾ ਉਹਨਾਂ ਦਾ ਲਾੜਾ ਪੜ੍ਹਿਆ ਲਿਖਿਆ, ਸਿਆਸੀ ਤੌਰ ਤੇ ਸੁਚੇਤ ਆ। ਇਧਰ ਬਿਹਾਰ, ਯੂਪੀ, ਆਂਧਰਾ ਉਂਧਰਾ ਵਾਲੇ ਵਿਚਾਰੇ ਉਹ ਛੋਟੇ ਕਿਸਾਨ ਆ, ਉੱਥੇ ਇਹੋ ਜਿਹੀਆਂ ਫਸਲਾਂ ਜਿਹੜੀਆਂ ਹੈਗੀਆਂ ਬਹੁਤੀਆਂ ਹੁੰਦੀਆਂ ਵੀ ਨਹੀਂ, ਉਹਨਾਂ ਦਾ ਐਜੂਕੇਸ਼ਨ ਲੈਵਲ, ਮੈਂਟਲ ਲੈਵਲ ਕਮਜ਼ੋਰ ਆ, ਭਾਵੇਂ ਗਿਣਤੀ ਉਹਨਾਂ ਦੀ ਸਾਡੇ ਕਿਸਾਨਾਂ ਨਾਲੋਂ ਜ਼ਿਆਦਾ।
But the men who matter ਉਹ ਹੈਗੇ ਆ ਪੰਜਾਬ ਤੇ ਹਰਿਆਣੇ 'ਚ, ਯੂਪੀ 'ਚ ਵੀ ਕਾਫੀ ਨੇ, ਪਰ ਪੰਜਾਬ ਤੇ ਹਰਿਆਣਾ ਨਾਲੋਂ ਵੱਧ ਨਹੀਂ ਹੈਗੇ। ਸੋ ਇਸ ਕਰਕੇ ਦੋਨਾਂ ਸਟੇਟਸ ਤੇ ਕਿਸਾਨ ਅੱਗੇ ਆਉਂਦੇ ਆ। ਪਰ ਖੁਸ਼ੀ ਵਾਲੀ ਗੱਲ ਤਾਂ ਇਹ ਆ, ਉਧਰਲੀ ਲੀਡਰਸ਼ਿਪ ਨੇ ਵੀ ਪਰਸੋਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਸਪੋਰਟ ਕੀਤੀ ਤੇ ਆਹ ਜਿਹੜਾ ਪ੍ਰੋਗਰਾਮ ਹੈਗਾ ਉਗਰਾਹਾਂ ਸਾਹਿਬ ਦੇ ਨਾਲ ਬਹਿ ਕੇ ਕੀਤੀ, ਆਹ ਦਿੱਤਾ ਟੁੱਟਵਾਂ ਜਿਹਾ ਪ੍ਰੋਗਰਾਮ, ਮਤਲਬ ਕਿ ਹੰਗਾਰਾ ਜਿਹਾ ਤਾਂ ਭਰਿਆ ਉਹਨਾਂ ਨੇ। ਪਰ ਜੇ ਕਹੋ ਵੀ ਉਹ ਕਹਿਣ ਵੀ ਅੱਜ ਅਸੀਂ ਨਾਲ ਖੜਦੇ ਹਾਂ ਤੇ ਸਿੰਘ ਤੁਹਾਡੇ ਨਾਲ ਹੀ ਅਸੀਂ ਰਲ ਕੇ ਫਸਾਵਾਂਗੇ, ਉਹ ਸਿੰਘ ਫਸਾਉਣ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ। ਉਹ ਥੋੜ੍ਹਾ ਜਿਹਾ ਪੱਲਾ ਜਿਹਾ ਬਚਾ ਕੇ ਉਹਨਾਂ ਨੇ ਆਪਦਾ ਪ੍ਰੋਗਰਾਮ ਦੇ ਦਿੱਤਾ। ਚਲੋ ਜਿੰਨਾ ਕੁ ਵੀ ਦੇ ਦਿੱਤਾ ਵਧੀਆ ਕੀਤਾ, ਉਹਨਾਂ ਦਾ ਧੰਨਵਾਦ ਹੀ ਕਰਨਾ ਚਾਹੀਦਾ। ਮੈਂ ਕਹਿੰਦਾ ਜੀ ਮੈਨੂੰ ਤਾਂ ਸਿੰਪਥੀ ਉਹ ਲੋਕਾਂ ਨਾਲ ਆ ਜਿਹੜੇ ਵਿਚਾਰੇ ਬੈਠੇ ਆ ਸ਼ੰਭੂ ਤੇ ਖਨੌਰੀ, ਤੇ ਉਹਨਾਂ ਨੇ ਸੱਟਾਂ ਖਾਧੀਆਂ, ਸ਼ੈਲਿੰਗ ਨੂੰ ਫੇਸ ਕੀਤਾ। ਜੇ ਇਹ ਮੋਰਚਾ ਕਾਮਯਾਬ ਨਹੀਂ ਹੁੰਦਾ ਤਾਂ ਬਹੁਤ ਨੁਕਸਾਨ ਹੋ ਜਾਣਾ ਸਾਡੀ ਕਿਸਾਨੀ ਦਾ ਤੇ ਸਾਡੀ ਫਿਰ ਕਹੋ ਨਾਲੇ ਇੱਜ਼ਤ ਦਾ। ਇਸ ਨੂੰ ਕਾਮਯਾਬ ਕਰਨ ਲਈ ਮੈਂ ਤਾਂ ਇੱਕ ਹੱਲ ਦੱਸਿਆ ਸੀ ਵੀ ਜਿੰਨੇ ਕੁ ਬੋਰੀ ਖੋਲਦਾ, ਪੰਡ ਖੋਲਦਾ ਮੋਦੀ, ਉਨੀ ਕੁ ਤਾਂ ਲੈ ਲਓ, ਬਾਕੀ ਫਿਰ ਅਗਲਾ ਫਿਰ ਉਹਨੂੰ ਅਲਟੀਮੇਟਮ ਦੇ ਦੇ ਵੀ ਤਿੰਨ ਮਹੀਨਿਆਂ 'ਚ ਬਾਕੀ ਮੰਗਾਂ। ਜਿਹੜੇ ਪੰਜ ਮੰਨਦਾ ਸੀਗਾ ਉਹ ਫਸਲਾਂ ਦਾ ਐਮ ਐਸ ਪੀ ਦੇਣਾ। ਖੈਰ ਉਹ ਪਤਾ ਨਹੀਂ ਇਹਨਾਂ ਨੇ ਮੇਰੀ ਉਹ ਵੀਡੀਓ ਵੇਖੀ ਕਿਸਾਨਾਂ ਨੇ ਨਹੀਂ ਵੇਖੀ। ਮੇਰਾ ਸੀ ਕਿ ਬਿਜ਼ਨਸ ਸੈਂਸ ਇਹ ਕਹਿੰਦੀ ਆ, ਵਪਾਰਕ ਜਿਹੜੀ ਜਿਹੜੀ ਵਪਾਰਕ ਬੁੱਧੀ ਆ ਉਹ ਕਹਿੰਦੀ ਆ ਬਈ ਉਨੀ ਕੁ ਚੀਜ਼ ਲੈ ਲਓ ਜਿੰਨੀ ਕੁ ਮਿਲਦੀ ਆ। ਪਹਿਲਾਂ ਆਧਾਰ ਦਿੱਤਾ ਹਜ਼ਾਰ ਰੁਪਈਆ, ਦੋ ਸੌ ਲੈ ਦੇ ਰਿਹਾ, ਲੈ ਕੇ ਚੱਲੋ, ਫਿਰ ਅੱਠ ਸੌ ਫਿਰ ਨਜਿੱਠਾਂਗੇ। ਖੈਰ ਕੁਛ ਲੋਕਾਂ ਨੂੰ ਪਸੰਦ ਵੀ ਆਈ, ਕੁਛ ਨੂੰ ਨਹੀਂ ਵੀ ਆਈ। ਉਹ ਮੇਰੀ ਸੋਚ ਸੀਗੀ, ਮੈਂ ਤੁਹਾਡੇ ਤੱਕ ਪਹੁੰਚਾਈ। ਪਰ ਹੁਣ ਕੀ ਹੈ, ਤੁਸੀਂ ਆਹ ਮੇਰੀ ਗੱਲ ਤਾਂ ਮੰਨਣੀ ਨਹੀਂ, ਹੁਣ ਕਰੋਗੇ ਕੀ? ਕੱਲ੍ਹ ਦੇਖਣ ਵਾਲੀ ਗੱਲ ਹੈ ਵੀ ਕਰੋਗੇ ਕੀ? ਜੇ ਤੁਸੀਂ ਕਿਸਾਨ ਵੀਰੋ ਡੱਲੇਵਾਲ ਤੇ ਮਧੇਰ ਉਹਨਾਂ ਦੇ ਇਲਾਕੇ ਆਖੇ ਗਾਂਹ ਵਧੇ ਹੋਏ ਵਧੋਗੇ, ਕੋਸ਼ਿਸ਼ ਕਰੋਗੇ, ਟਰੈਕਟਰ ਲਿਜਾਓਗੇ ਜਾਂ ਹੋਰ ਤੁਸੀਂ ਪੋਰਕਲੇਨਾਂ ਇਕੱਠੀਆਂ ਕਰੀ ਫਿਰਦੇ ਹੋ ਉਹ ਲਿਜਾਓਗੇ, ਤੇ ਅੱਗੋਂ ਫਿਰ ਫੋਰਸ ਨਾਲ ਰਿਟੈਲੀਏਸ਼ਨ ਹੋਏਗੀ ਤੇ ਉਹ ਫੇਸ ਕਰਨੀ ਪੈਣੀ। ਤੁਹਾਡੇ ਕੋਲ ਕਿਹੜਾ ਬੁਲਟ ਪ੍ਰੂਫ ਜੈਕਟਾਂ? ਹਾਂਜੀ, ਤੁਹਾਡੇ ਕੋਲ ਕੋਈ ਬੰਦੂਕਾਂ ਨਹੀਂ, ਤੁਹਾਡੇ ਕੋਲ ਤਾਂ ਭਾਵਨਾ ਜੋਸ਼ ਆ, ਬਹੁਤ ਜੋਸ਼ ਆ, ਕਦਰ ਕਰਦੇ ਆ, ਹਿੰਮਤੀ ਲੋਕ ਹੋ, ਵਧੀਆ ਗੱਲ ਆ, ਗੁਰੂ ਮਹਾਰਾਜ ਨੇ ਬੜੀ ਮਿਹਰ ਕੀਤੀ ਆ ਤੁਹਾਡੇ ਤੇ, ਪਰ ਹੋਸ਼ ਉਹ ਵੀ ਰੱਖਣੀ ਚਾਹੀਦੀ ਨਾਲ। ਜੇ ਤੁਸੀਂ ਜਾ ਕੇ ਟੱਕਰ ਮਾਰੋਗੇ ਉਹਨਾਂ ਦੇ ਵਿੱਚ ਜਿੱਥੇ ਉਹਨਾਂ ਨੇ ਕੰਕਰੀਟ ਕੰਧਾਂ ਖੜੀਆਂ ਕੀਤੀਆਂ, ਮੇਖਾਂ ਲਾਈਆਂ, ਤੇ ਫਿਰ ਹੋਊਗਾ ਕੀ? ਵਿਚਾਰੋ ਇਹਦੇ ਬਾਰੇ, ਸੋਚੋ ਤੇ ਫਿਰ ਕੋਈ ਫੈਸਲਾ ਕਰੋ। ਲੀਡਰਸ਼ਿਪ ਨੂੰ ਕਹੋ ਸੋਚਣ। ਮੈਂ ਜਿਸ ਤਰ੍ਹਾਂ ਕੱਲ੍ਹ ਦੱਸਿਆ ਸੀ ਬਈ ਜਿਹੜੇ ਡੱਲੇਵਾਲ ਪੰਧੇਰ ਸਾਹਿਬ ਨਾਲ ਤੂੰ ਤੂੰ ਮੈਂ ਮੈਂ ਕਰ ਲਈ ਮੁੰਡਿਆਂ ਨੇ, ਜਿਹੜੇ ਕਹਿ ਲਓ ਜੀ ਗਰਮ ਦਲੀਏ ਆ, ਲਾਭਾ ਕੀਤੀ ਉਹਨਾਂ ਦੀ ਵੀ ਤੁਸੀਂ ਠੰਡੇ ਹੋ ਗਏ, ਤੁਸੀਂ ਟਰਾਲੀ 'ਚ ਜਾ ਕੇ ਬਹਿ ਗਏ, ਲੁੱਕ ਕੇ ਬਹਿ ਗਏ, ਇਹ ਹੋ ਗਏ, ਬੈਕ ਆਊਟ ਕਰ ਰਹੇ ਹੋ, ਬੈਕ ਫੁੱਟ ਤੇ ਆ ਗਏ ਹੋ, ਤੇ ਅਸੀਂ ਤਾਂ ਜਾਣਾ ਦਿੱਲੀ, ਦਿੱਲੀ ਚੱਲਾਂਗੇ। ਖੈਰ, ਮੈਂ ਇੱਥੇ ਬੇਨਤੀ ਇਹ ਕਰਨਾ ਚਾਹੁੰਦਾ ਵੀ ਤਾਂ ਸੋਚੋ, ਕਾਹਲੀ ਨਾ ਕਰੋ, ਸੋਚੋ, ਨੁਕਸਾਨ ਨਾ ਕਰਾ ਲਿਓ ਆਪਣਾ ਤੇ ਸਾਡੇ ਪਿਆਰੇ ਜਿਹੇ ਛੋਟੇ ਜਿਹੇ ਸੂਬੇ ਪੰਜਾਬ ਦਾ। ਬਹੁਤ ਵਧੀਆ ਲੋਕ ਆ ਇੱਥੋਂ ਦੇ, ਇੱਥੇ ਗੁਰੂਆਂ ਪੀਰਾਂ ਦੀ ਧਰਤੀ ਆ, ਹਜੇ ਵੀ ਲੋਕਾਂ ਦੇ ਵਿੱਚ ਇੱਥੇ ਦਇਆ ਭਾਵ ਆ, ਇਮਾਨਦਾਰੀ ਆ। ਬਾਹਰਲੇ ਸੂਬਿਆਂ 'ਚ ਵੇਖੋ ਕਿਵੇਂ ਕਤਲੋ ਗਾਰਤ ਚੱਲੀ ਜਾਂਦੀ ਆ। ਇਹ ਸੂਬੇ ਨੂੰ ਆਪਾਂ ਬਚਾ ਕੇ ਰੱਖੀਏ ਪਿਆਰ ਨਾਲ। ਲਓ ਜੀ, ਇੱਕ ਹੁਣ ਹੋਰ ਸਿਨੈਰੀਓ ਤੁਹਾਡੇ ਨਾਲ ਮੈਂ ਸਾਂਝਾ ਕਰਦਾ। ਪੰਦਰਾਂ ਮਾਰਚ ਨੂੰ ਲੱਗ ਜਾਣੀ ਹੈ ਕੋਡ ਆਫ ਕੰਡਕਟ, ਯਾਨੀ ਕਿ ਸਾਰੇ ਭਾਰਤ ਦੇ ਵਿੱਚ ਇਲੈਕਸ਼ਨ ਕਮਿਸ਼ਨ ਦਾ ਹੋ ਜਾਣਾ ਰਾਜ, ਤੇ ਫਿਰ ਕੋਈ ਰੈਲੀ ਧਰਨਾ ਇਲੈਕਸ਼ਨ ਕਮਿਸ਼ਨ ਦੀ ਰਿਟਰਨਿੰਗ ਅਫਸਰ ਦੀ ਮਨਜ਼ੂਰੀ ਤੋਂ ਬਿਨਾਂ ਲੱਗ ਨਹੀਂ ਸਕਦਾ, ਤੇ ਕਿਸੇ ਨੂੰ ਫਿਰ ਆਗਿਆ ਛੇਤੀ ਛੇਤੀ ਮਿਲਣੀ ਨਹੀਂ ਧਰਨੇ ਦੀ, ਪ੍ਰਦਰਸ਼ਨ ਲਾਉਣ ਦੀ ਤੇ ਮਾਰਚ ਕੱਢਣ ਦੀ। ਤੇ ਚੋਣਾਂ ਤੋਂ ਬਾਅਦ ਹੋਣਾ ਕੀ ਆ? ਜੋ ਸਥਿਤੀ ਹੁਣ ਪੰਜਾਬ ਆ ਭਾਰਤ ਦੀ ਬਣੀ ਹੋਈ ਆ, ਮੈਂ ਤੁਹਾਨੂੰ ਇਹ ਕਹਿ ਸਕਦਾ ਬੜੇ ਦਾਅਵੇ ਨਾਲ ਕਿ ਮੋਦੀ ਨੇ ਦੁਬਾਰਾ ਪ੍ਰਧਾਨ ਮੰਤਰੀ ਬਣਨਾ ਹੀ ਬਣਨਾ। ਰਾਮ ਮੰਦਰ ਬਣਾ ਕੇ ਉਹਨੇ ਦੁਨੀਆ ਸਾਰੀ ਖਲਕਤ ਮਗਰ ਲਾ ਲਈ, ਤੇ ਤੁਸੀਂ ਖੜੇ ਹੋ ਇੱਥੇ ਬੈਠੇ ਹੋ, ਤੁਹਾਨੂੰ ਹਜੇ ਕੋਈ ਦਿੰਦਾ ਸੀ ਲੈ ਲੈਂਦੇ। ਤੁਹਾਨੂੰ ਹੋਰ ਦੱਸਦਾ, ਜੇ ਤੁਹਾਡੇ ਨਾਲ ਉਹਨੇ ਜੋ ਸੋਚਦਾ ਵੀ ਮੈਂ ਕਰੂੰ ਅੱਗੇ ਜਾਣ ਨਹੀਂ, ਧੱਕਾ ਕਰਤਾ, ਜਿਹੜਾ ਬਾਕੀ ਮੁਲਕ ਆ ਉਹਨਾਂ ਨੇ ਕਹਿ ਦੇਣਾ ਦੇਖੋ ਆਹ ਤੁਰ ਉੱਠ ਕੇ ਤੁਰ ਪੈਂਦੇ ਕਿਸਾਨ ਦੂਜੇ ਕਿ ਦਿਨ, ਚੰਗਾ ਜੀ ਮੋਦੀ ਨੇ ਇਹਨਾਂ ਨੂੰ ਅਕਲ ਦੇ ਦਿੱਤੀ, ਸਭ ਕੁਛ ਸਿਖਾ ਦਿੱਤਾ। ਉਹਦੇ ਨਾਲ ਵੀ ਮੋਦੀ ਦੀਆਂ ਵੋਟਾਂ ਵੱਧ ਜਾਣੀਆਂ। ਜਿਹੜੇ ਲੋਕ ਕਿਸਾਨੀ ਨੂੰ ਸਮਝਦੇ ਨਹੀਂ, ਪੰਜਾਬ ਨੂੰ ਸਮਝਦੇ ਨਹੀਂ, ਰੈਸਟ ਆਫ the country 'ਚ ਬੈਠੇ ਆ, ਜਿਨ੍ਹਾਂ ਨੇ ਇੱਕ ਕਲਾ ਕਲਰ ਦੇਣ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਤਾਂ ਖਾਲਿਸਤਾਨੀ ਆ, ਇਹ ਤਾਂ ਲਾਅ ਐਂਡ ਆਰਡਰ ਤੋੜਦੇ ਆ, ਇਹ ਤਾਂ ਐਰੋਗੈਂਟ ਆ, ਥਿੰਗਸ ਲਾਈਕ that. Punjab ਦੇ ਕਿਸਾਨਾਂ ਬਾਰੇ, ਸਿੱਖਾਂ ਬਾਰੇ ਖਾਸ ਕਰਕੇ ਇਹੋ ਜੀ ਇੱਕ ਇੰਪ੍ਰੈਸ਼ਨ ਕ੍ਰੀਏਟ ਕੀਤਾ ਕੁਛ ਗਲਤ ਅਨਸਰ ਨੇ ਕਿ ਜੀ ਇਹ ਵੱਖਵਾਦੀ ਆ, ਇਹ ਖਿਲਾਰੇ ਪਾਉਂਦੇ ਆ। ਤੇ ਫਿਰ ਜੇ ਮੋਦੀ ਸਾਨੂੰ ਦਬਾਉਣ 'ਚ ਕਾਮਯਾਬ ਹੋ ਜਾਂਦਾ ਹੈ ਤੇ ਉਹਦਾ ਖੁਸ਼ ਕੌਣ ਹੋਊਗਾ ਜੀ? ਰੈਸਟ ਆਫ ਇੰਡੀਆ ਜਿਹੜੇ ਲੋਕ ਬੈਠੇ ਆ ਉਹ ਖੁਸ਼ ਹੋਣਗੇ, ਉਹਦੀਆਂ ਵੋਟਾਂ ਵੱਧ ਜਾਣਗੀਆਂ। ਤੁਹਾਡੇ ਮੋਰਚੇ ਨੂੰ ਅਸਫਲ ਕਰਕੇ ਮੋਦੀ ਨੇ ਫਾਇਦਾ ਲੈ ਲੈਣਾ, ਫਾਇਦਾ ਲੈ ਲੈਣਾ।
ਜੇ ਤੁਸੀਂ ਕੋਈ ਰਾਹ ਕੱਢ ਲਓ ਵਿਚਾਲੇ ਵਾਲਾ, ਕੋਈ ਕੋਈ ਥੋੜਾ ਘਣਾ ਦੇ ਦੇ ਮੋਦੀ ਤੋਂ ਖੋਹ ਲਓ ਤੁਸੀਂ ਪਿਆਰ ਪੁਚਕਾਰ ਕੇ ਜਾਂ ਦਬਕਾ ਮਾਰ ਕੇ, ਜਿਵੇਂ ਝੱਲੀ ਜਾਂਦਾ ਸੀ, ਤਾਂ ਲੋਕਾਂ ਨੇ ਕਹਿਣਾ ਲੈ ਮੋਦੀ ਮੰਨ ਗਿਆ, ਫੇਰ ਮੋਦੀ ਕਾਂਪ ਖਾ ਗਿਆ। ਪਹਿਲਾਂ ਤਿੰਨ ਕਾਨੂੰਨ ਬਣਾਏ ਸੀ, ਉਹ ਵਾਪਸ ਲੈ ਲਏ ਮੋਦੀ ਨੇ, ਮੋਦੀ ਤਾਂ ਬਾਹਲੀ ਮਿਹਰ ਕਰਦਾ ਇਹਨਾਂ ਦੀ, ਮੋਦੀ ਨੂੰ ਆਪਾਂ ਵੋਟ ਨਹੀਂ ਪਾਉਣੀ। ਹੋ ਸਕਦਾ ਲੋਕਾਂ ਦੇ ਵਿੱਚ ਇਹ ਰੈਸਟ ਆਫ the India 'ਚ ਭਾਵਨਾ ਜਾਵੇ ਵੀ ਮੋਦੀ ਪੰਜਾਬ ਦੇ ਕਿਸਾਨਾਂ ਤੋਂ ਕਾਂਪ ਖਾਂਦਾ, ਤੇ ਜੇ ਉਹਨੇ ਮਤਲਬ ਕਿ ਦਬਾ ਲਿਆ ਸਾਨੂੰ, ਉਹਦੇ ਨਾਲ ਉਹਦੀਆਂ ਵੋਟਾਂ ਵੱਧ ਜਾਣਗੀਆਂ। ਇਸ ਕਿਸਮ ਦਾ ਮੇਰਾ ਵਿਚਾਰ ਹੈ। ਤੇ ਜੇ ਚੋਣਾਂ ਤੋਂ ਬਾਅਦ ਉਹਦੀ ਦੁਬਾਰਾ ਤੀਜੀ ਵਾਰੀ ਗਵਰਨਮੈਂਟ ਬਣ ਗਈ ਤੇ ਫਿਰ ਯਾਦ ਰੱਖੋ ਮੇਰੇ ਵੀਰੋ, ਫੇਰ ਨਹੀਂ ਉਹ ਪਰਵਾਹ ਕਰਦਾ। ਫੇਰ ਜੇ ਤੁਹਾਨੂੰ ਪੰਜ ਦਿੰਦਾ ਸੀ ਐਮ ਐਸ ਪੀ ਫਸਲਾਂ ਤੇ, ਮੇਰਾ ਵਿਚਾਰ ਆ ਫੇਰ ਨਹੀਂ ਉਹ ਦਿੰਦਾ ਕੱਖ ਕਿਸੇ, ਕਿਉਂ ਪੱਕਾ ਹੋ ਜੂ ਵੀ ਪੰਜ ਸਾਲ ਤਾਂ ਮੈਂ ਹੈਗਾ ਹੀ ਹੈਗਾ, ਮੇਰੀ ਕਹਿ ਕਿਸੇ ਟੰਗ ਬੰਨ ਦੇਣੀ ਪੰਜ ਸਾਲ, ਮੋਦੀ ਕਾਬਜ ਹੋ ਜੂ ਤੇ ਫਿਰ ਬਹੁਤ ਧੱਕਾ ਕਰੂਗਾ ਉਹ। ਧੱਕਾ ਉਹ ਕੀਤਾ ਇੱਕ ਕਮਿਊਨਿਟੀ ਨਾਲ ਮੁਸਲਮਾਨਾਂ ਦਾ ਕਰੀ ਜਾਂਦਾ, ਤੁਹਾਨੂੰ ਦਿਖੀ ਜਾਂਦਾ। ਤੇ ਫਿਰ ਪੰਜ ਸਾਲ ਬਾਅਦ ਖਾਨੀ ਸਾਡੀ ਵਾਰੀ ਆ ਜੇ। ਖੈਰ ਖੈਰ ਅਸੀਂ ਤਾਂ ਬਹੁਤ ਜੁਝਾਰੂ ਲੋਕ ਹਾਂ, ਅਸੀਂ ਤਾਂ ਟੱਕਰ ਦੇਣ ਜਾਣਦੇ ਹਾਂ। ਖੈਰ ਐਨੀਵੇਜ਼ ਆਪਾਂ ਸਥਿਤੀ ਪੈਦਾ ਕਿਉਂ ਕਰਨੀ ਹੈ, ਕਿਉਂ ਕਰਨੀ ਹੈ ਜਦੋਂ ਵੈਸੇ ਹੀ ਉਹ ਗੱਲ ਮੰਨਣ ਨੂੰ ਤਿਆਰ ਆ, ਬੰਦੇ ਦਾ ਪੁੱਤ ਬਣੀ ਜਾਂਦਾ ਹੈ, ਫੇਰ ਕਾਹਨੂੰ ਉਹ ਯਾਰ ਮੇਰੇ। ਸੋ ਮੇਰੀ ਇਹ ਸੀ ਗੁਜ਼ਾਰਿਸ਼ ਤੁਹਾਨੂੰ ਕਿ ਸਿਨੈਰੀਓਜ਼ ਤੁਸੀਂ ਧਿਆਨ 'ਚ ਰੱਖੋ। ਸਿਨੈਰੀਓ ਵਨ ਐਫ ਆਈ ਆਰ ਵਾਲਾ, ਸਿਨੈਰੀਓ ਟੂ ਬੰਨ ਤੋੜ ਕੇ ਗਾਂਹ ਜਾਣਾ, ਸਿਨੈਰੀਓ ਥ੍ਰੀ ਜੇ ਨਹੀਂ ਟੁੱਟਦਾ ਤੇ ਦਬ ਜਾਂਦਾ ਮੋਰਚਾ ਫਿਰ ਕੀ ਹੋਊ, ਸਿਨੈਰੀਓ ਫੋਰ ਜੇ ਮੋਦੀ ਫੇਰ ਤੀਜੀ ਵਾਰੀ ਜਿੱਤ ਕੇ ਪ੍ਰਧਾਨ ਮੰਤਰੀ ਬਣ ਜਾਂਦਾ ਫੇਰ ਕੀ ਹੋਊ। ਇਹ ਸਾਰੇ ਸਿਨੈਰੀਓਜ਼ ਤੁਸੀਂ ਜ਼ਿਹਨ 'ਚ ਬਿਠਾ ਕੇ ਸੋਚੋ, ਵਿਚਾਰ ਕਰੋ। ਤੇ ਜਿਹੜੀ ਗੱਲ ਇਨਫੋਰਮੇਸ਼ਨ ਨਵੀਂ ਤੁਹਾਨੂੰ ਦਿੱਤੀ ਦੇਣੀ ਸੀ ਉਹ ਮੈਂ ਪਹਿਲਾਂ ਦੇ ਦਿੱਤੀ ਕਿ ਪਰਚਾ ਜੇ ਦਰਜ ਨਹੀਂ ਹੋਇਆ, ਕਾਨੂੰਨੀ ਰਾਏ ਕਹਿੰਦੀ ਹੈ ਦਰਜ ਹੋ ਨਹੀਂ ਸਕਦਾ, ਕਾਨੂੰਨੀ ਤੌਰ ਤੇ ਫਿਜ਼ੀਬਲ ਹੈ ਨਹੀਂਗਾ, not allowed, not feasible, not possible. ਹਾਂ, ਜੇ ਦਬਾਅ ਹੇਠ ਆ ਕੇ ਭਗਵੰਤ ਮਾਨ ਕਰ ਦਿੰਦਾ ਹੈ, ਆਖੇ ਲੱਗ ਜਾਂਦਾ ਖੜੇ ਪਏ ਹੋਏ ਕਿਸਾਨਾਂ ਦੇ, ਤੇ ਫਿਰ ਉਹ ਹਾਈ ਕੋਰਟ ਬੈਠੀ ਹੈ ਤੇ ਉਹ ਉੱਥੋਂ ਫਿਰ ਜੋ ਹੋ ਜਾਣਾ ਛੇ ਮਹੀਨੇ ਸਾਲ ਨੂੰ, ਤੇ ਉਹਦੇ ਨਾਲ ਫਿਰ ਜਿਹੜੀ ਅੰਬੈਰਸਮੈਂਟ ਆਪਣੀ ਸਾਰਿਆਂ ਦੀ ਹੋਣੀ ਹੈ, ਪੰਜਾਬ ਸਰਕਾਰ ਦੀ ਹੋਣੀ ਆ, ਉਹ ਫਿਰ ਤੁਹਾਨੂੰ ਪਤਾ ਹੀ ਲੱਗ ਜੂਗਾ। ਸੋ ਇਹਨਾਂ ਬੇਨਤੀਆਂ ਦਾ ਮੈਂ ਇਜਾਜ਼ਤ ਮੰਗਦਾ ਜੀ ਵੀਰੋ, ਤੁਸੀਂ ਸੋਚਿਓ ਕੁਛ। ਮੈਂ ਇੱਕ ਜੰਜੇ ਤੇ ਹੋਰ ਗੱਲ ਯਾਦ ਆ ਗਈ, ਮੈਂ ਇੱਕ ਸ਼ਖਸ ਦਾ ਜ਼ਿਕਰ ਕਰਨਾ ਚਾਹੁੰਦਾ, ਉਹਦਾ ਨਾਂ ਹੈ ਕਮਲਪ੍ਰੀਤ। ਉਹ ਹਰ ਖਬਰ ਤੇ ਜੇ ਪੁੱਠਾ ਕਮੈਂਟ ਦਿੰਦਾ, ਇੰਨਾ ਗੰਦਾ ਕਮੈਂਟ ਦਿੰਦਾ, ਬਿਨਾਂ ਵੀਡੀਓ ਦੇਖੇ ਸਮਝੇ। ਮੈਂ ਅੱਜ ਉਹਨੂੰ ਘੂਰਿਆ, ਮੈਂ ਕਿਹਾ ਤੂੰ ਮੇਰਾ ਚੈਨਲ ਨਾ ਵੇਖਿਆ ਕਰ, ਹਰ ਖਬਰ ਦੀ ਗਲਤ ਇੰਟਰਪ੍ਰੀਟੇਸ਼ਨ। ਉਸ ਤੋਂ ਮੈਂ ਦੁਬਾਰਾ ਕਹਿਣਾ, ਕਮਲਪ੍ਰੀਤ ਨੂੰ ਪਹਿਲਾਂ ਮੈਂ ਬੇਨਤੀ ਵੀ ਕੀਤੀ ਉਹਨੂੰ ਹਟ ਜਾ ਤੂੰ, ਅੱਜ ਫੇਰ ਉਹਨੇ ਗੜਬੜ ਕੀਤੀ।
ਕਹਿੰਦਾ ਮੈਂ ਉੱਥੇ ਸੀ, ਸ਼ੁਭ ਕਰਮ ਸ਼ੁਭ ਕਰਨ ਦੀ ਤਾਂ ਕਹਿੰਦਾ ਉੱਥੇ ਮੇਰੇ ਸਾਹਮਣੇ, ਕਹਿੰਦਾ ਉੱਥੇ ਹੋ ਗਈ ਕਿ ਮੇਰੇ ਪੰਜਾਬ ਦੇ ਵਿੱਚ ਹੋਈ ਟੈਰੀਟਰੀ 'ਚ। ਉਹ ਮੈਂ ਕਿਹਾ ਭਾਈ ਮੈਂ ਕਹੀ ਜੇ ਨਾ ਹਰਿਆਣੇ ਦਾ ਦਾਅਵਾ ਵੀ ਸਾਡੇ ਏਰੀਏ 'ਚ ਹੋਇਆ, ਮੈਂ ਤਾਂ ਕਿਹਾ ਨਹੀਂ ਵੀ ਮੈਂ ਦੇਖਿਆ ਉੱਥੇ ਹਰਿਆਣੇ 'ਚ ਹੋਇਆ। ਹਰਿਆਣੇ ਦਾ ਦਾਅਵਾ ਦੱਸਤਾ, ਕਿਸਾਨਾਂ ਦਾ ਦਾਅਵਾ ਦੱਸਤਾ ਤੇ ਸਾਰੀ ਸਿਚੁਏਸ਼ਨ ਐਕਸਪਲੇਨ ਕਰਤੀ। ਉਹ ਮੇਰੇ ਤੇ ਇਲਜ਼ਾਮ ਲਾਈ ਜਾਂਦਾ, ਸਰਕਾਰ ਦਾ ਬਣ ਗਿਆ, ਥਿੰਗਸ ਲਾਈਕ that negative. ਫਿਰ ਮੈਂ ਉਹਨੂੰ ਘੂਰਿਆ, ਮੈਂ ਕਿਹਾ you are a stupid man. ਤੇ ਮੈਂ ਉਹਨੂੰ ਅੱਜ ਜ਼ਹਿਰਾ ਤੌਰ ਤੇ ਚੈਨਲ ਰਾਹੀਂ ਕਹਿਣਾ ਕਿ ਖਬਰਦਾਰ ਹੋ ਜਾ, ਨਹੀਂ ਮੈਂ ਕੋਈ ਹੱਲ ਤਰੀਕਾ ਲੱਭੂੰਗਾ, ਤੈਨੂੰ ਲੱਭੂੰਗਾ ਫਿਰ। ਤੇ ਮੈਂ ਹੁਣ ਚਾਹੁੰਦਾ ਜੀ ਇਜਾਜ਼ਤ ਤੁਹਾਡੇ ਤੋਂ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।